ਮੇਰਾ ਵਿਆਹ ਬਹੁਤ ਛੋਟੀ ਉਮਰ ਵਿੱਚ ਹੋ ਗਿਆ ਸੀ। ਮੇਰਾ ਪਤੀ ਬਹੁਤ ਮੋਟਾ ਸੀ। ਵਿਆਹ ਦੀ ਪਹਿਲੀ ਰਾਤ ਮੈਨੂੰ ਆਪਣੇ ਪਤੀ ਦੇ ਕਮਰੇ ਵਿੱਚ ਜਾਣ ਤੋਂ ਬਹੁਤ ਡਰ ਲੱਗ ਰਿਹਾ ਸੀ। ਫਿਰ ਮੈਂ ਕੰਬਦੀ ਹੋਈ ਹਾਲਤ ਵਿੱਚ ਕਮਰੇ ਦੇ ਬਾਹਰ ਜਾ ਕੇ ਖੜੀ ਹੋ ਗਈ। ਉਸ ਦੇ ਬਾਅਦ ਪਿੱਛੇ ਤੋਂ ਮੇਰਾ ਸਹੁਰਾ ਆ ਗਿਆ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਤੈਨੂੰ ਪੂਰੀ ਰਾਤ ਤੇਰੇ ਪਤੀ ਦੇ ਨਾਲ ਕਮਰੇ ਦੇ ਵਿੱਚ ਇਕੱਲਾ ਨਹੀਂ ਛੱਡਾਂਗਾ, ਚਿੰਤਾ ਨਾ ਕਰ, ਮੈਂ ਵੀ ਉੱਥੇ ਰਹੂੰਗਾ। ਉਸ ਰਾਤ ਮੇਰਾ ਸਹੁਰਾ ਮੈਨੂੰ ਮੇਰੇ ਪਤੀ ਦੇ ਕਮਰੇ ਵਿੱਚ ਲੈ ਆਇਆ। ਫਿਰ ਮੇਰੇ ਪਤੀ ਤੇ ਸਹੁਰੇ ਨੇ ਮਿਲ ਕੇ ਉਸ ਸਜੇ ਹੋਏ ਬਿਸਤਰ ਤੇ ਮੇਰੀ ਜਾਨ ਲੈ ਲਈ। ਹੈਲੋ ਦੋਸਤੋ, ਅੱਜ ਦੀ ਇਸ ਕਹਾਣੀ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਮੇਰਾ ਨਾਮ ਮਨੀਸ਼ਾ ਹੈ ਤੇ ਅੱਜ ਮੈਂ ਤੁਹਾਨੂੰ ਆਪਣੀ ਦਰਦ ਭਰੀ ਕਹਾਣੀ ਸੁਣਾਉਣ ਜਾ ਰਹੀ ਹਾਂ। ਤਾਂ ਚਲੋ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਭਲੇ ਹੀ ਵਿਆਹ ਦੀ ਉਮਰ 18 ਸਾਲ ਹੋਏ, ਪਰ ਫਿਰ ਵੀ ਕੀ ਕੁੜੀ ਦੇ ਲਈ ਵਿਆਹ ਦੇ ਬਾਅਦ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਉਚਿਤ ਹੈ? ਅਤੇ ਮੇਰੇ ਮਾਮਲੇ ਵਿੱਚ ਵੀ ਕੁਝ ਅਜਿਹਾ ਹੀ ਹੋਇਆ। ਚਲੋ ਦੱਸਦੇ ਹਾਂ ਦੋਸਤੋ, ਜਿਵੇਂ ਹੀ ਮੈਂ 18 ਸਾਲ ਦੀ ਹੋਈ ਤਾਂ ਮੇਰਾ ਵਿਆਹ ਮੇਰੇ ਤੋਂ 12 ਸਾਲ ਵੱਡੇ ਮੁੰਡੇ ਨਾਲ ਹੋ ਗਿਆ। ਉਹ ਨਾ ਕੇਵਲ ਮੇਰੇ ਤੋਂ ਉਮਰ ਵਿੱਚ ਵੱਡਾ ਸੀ, ਬਲਕਿ ਮੇਰਾ ਪਤੀ ਬਹੁਤ ਮੋਟਾ ਵੀ ਸੀ। ਜੇਕਰ ਕੋਈ ਕੁੜੀ ਆਪਣੇ ਬਿਸਤਰ ਤੇ ਮੇਰੇ ਪਤੀ ਵਰਗੇ ਆਦਮੀ ਨੂੰ ਦੇਖ ਲਵੇ ਤਾਂ ਉਹ ਦੇਖ ਕੇ ਹੀ ਮਰ ਜਾਵੇ। ਫਿਰ ਸੋਚੋ ਦੋਸਤੋ, ਮੇਰੀ ਕੀ ਹਾਲਤ ਹੋਈ ਹੋਵੇਗੀ। ਦੋਸਤੋ, ਜਦੋਂ ਮੈਂ 6 ਸਾਲ ਦੀ ਸੀ ਤਾਂ ਉਸ ਸਮੇਂ ਮੇਰੇ ਇੱਕ ਰਿਸ਼ਤੇਦਾਰ ਨੇ ਮੈਨੂੰ ਇੱਕ ਆਸ਼ਰਮ ਵਿੱਚ ਛੱਡ ਦਿੱਤਾ। ਮੈਂ 6 ਸਾਲ ਦੀ ਉਮਰ ਵਿੱਚ ਆਸ਼ਰਮ ਰਹਿਣ ਲੱਗੀ ਸੀ। ਉਸ ਸਮੇਂ ਆਸ਼ਰਮ ਦੀ ਬਜ਼ੁਰਗ ਔਰਤ ਮੁੰਨੀ ਬਾਈ ਮੈਨੂੰ ਹਮੇਸ਼ਾ ਪਰੇਸ਼ਾਨ ਕਰਦੀ ਰਹਿੰਦੀ ਸੀ, ਕਿਉਂਕਿ ਮੈਂ ਬਚਪਨ ਤੋਂ ਹੀ ਦੇਖਣ ਵਿੱਚ ਬਹੁਤ ਹੀ ਸੋਹਣੀ ਅਤੇ ਹਰ ਤਰ੍ਹਾਂ ਤੋਂ ਹੁਸ਼ਿਆਰ ਸੀ। ਮੁੰਨੀ ਬਾਈ ਹਮੇਸ਼ਾ ਮੇਰੀ ਤੁਲਨਾ ਆਪਣੀ ਕੁੜੀ ਨਾਲ ਕਰਦੀ ਸੀ। ਹੁਣ ਮੈਂ ਜਦੋਂ 18 ਦੀ ਹੋਈ ਤਾਂ ਮੁੰਨੀ ਬਾਈ ਨੇ ਮੇਰਾ ਜ਼ਬਰਦਸਤੀ ਵਿਆਹ ਕਰਵਾ ਦਿੱਤਾ। ਮੇਰਾ ਪਤੀ ਇੱਕ ਮੋਟਾ ਆਦਮੀ ਸੀ ਅਤੇ ਉਹ ਮੇਰੇ ਤੋਂ ਉਮਰ ਵਿੱਚ 12 ਸਾਲ ਵੱਡਾ ਵੀ ਸੀ। ਮੁੰਨੀ ਬਾਈ ਦੀ ਕੁੜੀ 18 ਸਾਲ ਦੀ ਹੋ ਗਈ ਸੀ, ਪਰ ਕੋਈ ਮੁੰਡਾ ਉਸ ਨੂੰ ਪਸੰਦ ਨਹੀਂ ਕਰਦਾ ਸੀ, ਕਿਉਂਕਿ ਉਹ ਕਾਲੀ ਕਲੂਟੀ ਸੀ। ਇਸ ਲਈ ਮੁੰਨੀ ਬਾਈ ਨੇ ਮੇਰਾ ਵਿਆਹ ਜਾਣਬੁੱਝ ਕੇ ਇੱਕ ਕਾਲੇ ਤੇ ਮੋਟੇ ਇਨਸਾਨ ਨਾਲ ਕਰਵਾ ਦਿੱਤਾ। ਮੇਰਾ ਪਤੀ ਦੇਖਣ ਵਿੱਚ ਬਹੁਤ ਕਾਲਾ ਤੇ ਸਿਹਤ ਵਿੱਚ ਬਹੁਤ ਮੋਟਾ ਸੀ। ਉਸ ਔਰਤ ਨੇ ਜਾਣਬੁੱਝ ਕੇ ਮੇਰੇ ਨਾਲ ਇਹ ਸਭ ਕੀਤਾ ਸੀ। ਮੇਰੇ ਵਿਆਹ ਤੋਂ ਬਾਅਦ ਉਸਨੇ ਆਪਣੀ ਕੁੜੀ ਨੂੰ ਪੜ੍ਹਨ ਲਈ ਸ਼ਹਿਰ ਭੇਜ ਦਿੱਤਾ ਅਤੇ ਉਸਨੇ ਮੇਰਾ ਵਿਆਹ ਕਰਾ ਕੇ ਮੇਰੇ ਗਲੇ ਵਿੱਚ ਅਜਿਹੀ ਰੱਸੀ ਬੰਨ੍ਹ ਦਿੱਤੀ ਕਿ ਜਦੋਂ ਮੈਂ ਸਹੁਰੇ ਘਰ ਵਿੱਚ ਵਿਆਹ ਦਾ ਪਹਿਲਾ ਕਦਮ ਰੱਖਿਆ, ਉਸ ਸਮੇਂ ਤੋਂ ਹੀ ਮੈਂ ਕੰਬਣ ਲੱਗੀ ਸੀ, ਕਿਉਂਕਿ ਵਿਆਹ ਦੀ ਪਹਿਲੀ ਰਾਤ ਮੈਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਨਾਲ ਅੰਦਾਜ਼ਾ ਸੀ ਕਿ ਉਹ ਇਨਸਾਨ, ਮਤਲਬ ਮੇਰਾ ਪਤੀ, ਰਾਤ ਨੂੰ ਮੇਰੇ ਨਾਲ ਕੀ ਕੀ ਕਰੇਗਾ। ਉਸ ਰਾਤ ਮੇਰੇ ਪਤੀ ਦੇ ਕਮਰੇ ਵਿੱਚ ਆਉਣ ਤੋਂ ਪਹਿਲਾਂ ਹੀ ਮੈਂ ਜਲਦੀ ਸੋ ਗਈ। ਅਗਲੀ ਸਵੇਰ ਜਦੋਂ ਮੈਂ ਉੱਠੀ ਤਾਂ ਮੈਨੂੰ ਬਾਹਰ ਤੋਂ ਆਪਣੇ ਸਹੁਰੇ ਦੀ ਆਵਾਜ਼ ਸੁਣਾਈ ਦਿੱਤੀ। ਉਹਨਾਂ ਨੇ ਕਿਹਾ, ਸੁਣ ਰਹੀ ਹੈ ਨੂੰ, ਜਲਦੀ ਨਾਲ ਨਾਸ਼ਤਾ ਬਣਾ ਦੇ। ਸਹੁਰੇ ਦੀ ਆਵਾਜ਼ ਸੁਣ ਕੇ ਮੈਂ ਰਸੋਈ ਵਿੱਚ ਚਲੀ ਗਈ ਅਤੇ ਨਾਸ਼ਤਾ ਬਣਾਉਣ ਲੱਗੀ, ਕਿਉਂਕਿ ਮੈਂ ਹਰ ਕੰਮ ਵਿੱਚ ਹੁਸ਼ਿਆਰ ਸੀ। ਇਸ ਲਈ ਜਲਦੀ ਨਾਲ ਨਾਸ਼ਤਾ ਬਣਾ ਕੇ ਆਪਣੇ ਸਹੁਰੇ ਨੂੰ ਦੇ ਦਿੱਤਾ। ਨਾਸ਼ਤਾ ਦੇਣ ਤੋਂ ਬਾਅਦ ਉਸ ਦਿਨ ਸਵੇਰੇ ਆਸ਼ਰਮ ਦੀ ਇੱਕ ਔਰਤ ਮੇਰੇ ਘਰ ਆਈ। ਉਹ ਉਹੀ ਔਰਤ ਸੀ ਜਿਸ ਨੇ ਮੇਰਾ ਵਿਆਹ ਜ਼ਬਰਦਸਤੀ ਕਰਵਾ ਕੇ ਮੈਨੂੰ ਬੁਰੀ ਤਰ੍ਹਾਂ ਨਾਲ ਫਸਾ ਦਿੱਤਾ ਸੀ। ਉਸ ਦੇ ਹੱਥ ਵਿੱਚ ਮਿਠਾਈ ਦਾ ਡੱਬਾ ਸੀ। ਉਹ ਮੇਰੇ ਸਹੁਰੇ ਦੇ ਸਾਹਮਣੇ ਦਿਖਾ ਰਹੀ ਸੀ ਕਿ ਉਹ ਮੈਨੂੰ ਬਹੁਤ ਪਿਆਰ ਕਰਦੀ ਹੈ। ਫਿਰ ਉਸਨੇ ਮੇਰੇ ਸਹੁਰੇ ਦੇ ਸਾਹਮਣੇ ਕਿਹਾ ਕਿ ਮੈਂ ਮਨੀਸ਼ਾ ਦੇ ਬਿਨਾਂ ਇੱਕ ਦਿਨ ਵੀ ਨਹੀਂ ਰਹਿ ਸਕਦੀ, ਇਸ ਲਈ ਮੈਂ ਉਸ ਨੂੰ ਮਿਲਣ ਆ ਗਈ। ਮੇਰਾ ਸਹੁਰਾ ਵੀ ਉਸ ਦੀਆਂ ਚਿਕਣੀਆਂ ਚੋਪੜੀਆਂ ਗੱਲਾਂ ਤੇ ਵਿਸ਼ਵਾਸ ਕਰਨ ਲੱਗਿਆ। ਉਹਨਾਂ ਨੇ ਸੋਚਿਆ ਕਿ ਮੁੰਨੀ ਬਾਈ ਮੈਨੂੰ ਆਪਣੀ ਕੁੜੀ ਦੀ ਤਰ੍ਹਾਂ ਪਿਆਰ ਕਰਦੀ ਹੈ। ਫਿਰ ਨਾਸ਼ਤੇ ਦੇ ਬਾਅਦ ਜਿਵੇਂ ਹੀ ਸਹੁਰਾ ਆਪਣੇ ਕਮਰੇ ਵਿੱਚ ਗਿਆ ਤਾਂ ਉਹ ਮੈਨੂੰ ਗੁੱਸਾ ਕਰਨ ਲੱਗੀ ਅਤੇ ਬੋਲੀ, ਤੂੰ ਮੈਨੂੰ ਨਾਜ਼ੁਕ ਸਮਝਿਆ ਹੈ? ਮੈਂ ਤੇਰਾ ਮੂਡ ਦੇਖਣ ਆਈ ਹਾਂ। ਮੈਨੂੰ ਲੱਗਿਆ ਕਿ ਤੇਰੇ ਉਸ ਮੋਟੇ ਆਦਮੀ ਦੇ ਸਪਰਸ਼ ਨੇ ਤੈਨੂੰ ਸੌਣ ਤੇ ਮਜਬੂਰ ਕਰ ਦਿੱਤਾ ਹੋਵੇਗਾ, ਤੂੰ ਚੱਲ ਨਹੀਂ ਪਾ ਰਹੀ ਹੋਵੇਗੀ। ਮੈਂ ਇਹੀ ਦੇਖਣ ਤਾਂ ਆਈ ਹਾਂ, ਪਰ ਤੂੰ ਤਾਂ ਮੇਰੇ ਸਾਹਮਣੇ ਬਹੁਤ ਚੰਗੀ ਤਰ੍ਹਾਂ ਨਾਲ ਖੜੀ ਹੈ। ਤੂੰ ਜ਼ਰੂਰ ਕੋਈ ਚਲਾਕੀ ਕੀਤੀ ਹੋਵੇਗੀ, ਪਰ ਠੀਕ ਹੈ, ਅੱਜ ਜਾਂ ਕੱਲ੍ਹ ਤੈਨੂੰ ਇਸ ਡਰਾਈ ਫਰੂਟ ਰਸਗੁੱਲੇ ਦੀ ਜ਼ਰੂਰਤ ਪਵੇਗੀ ਜੋ ਮੈਂ ਹੁਣ ਲਿਆਈ ਹਾਂ, ਕਿਉਂਕਿ ਤੇਰਾ ਪਤੀ ਇੱਕ ਸ਼ੈਤਾਨ ਹੈ ਅਤੇ ਤੈਨੂੰ ਵੀ ਜਲਦੀ ਹੀ ਇਸ ਗੱਲ ਦਾ ਅਹਿਸਾਸ ਹੋ ਜਾਵੇਗਾ। ਮੁੰਨੀ ਬਾਈ ਦੀ ਇਹ ਗੱਲ ਸੁਣ ਕੇ ਮੈਂ ਬਹੁਤ ਡਰ ਗਈ ਸੀ। ਫਿਰ ਉਸ ਦੀਆਂ ਗੱਲਾਂ ਨਾਲ ਮੈਨੂੰ ਚੱਕਰ ਆ ਗਿਆ ਅਤੇ ਮੈਂ ਉੱਥੇ ਹੀ ਡਿੱਗ ਪਈ ਅਤੇ ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਆਪਣੇ ਕਮਰੇ ਵਿੱਚ ਸੀ। ਮੈਨੂੰ ਆਪਣੇ ਮੱਥੇ ਤੇ ਭਾਰੀ ਬੋਝ ਮਹਿਸੂਸ ਹੋਇਆ। ਜਦੋਂ ਅੱਖ ਖੁੱਲੀ ਤਾਂ ਦੇਖਿਆ ਮੱਥੇ ਤੇ ਕਿੰਨਾ ਬੋਝ ਸੀ। ਮੱਥੇ ਤੇ ਉਹ ਬੋਝ ਮੇਰੇ ਪਤੀ ਦੇ ਹੱਥ ਦਾ ਸੀ। ਉਹ ਮੇਰੇ ਮੱਥੇ ਤੇ ਆਪਣਾ ਹੱਥ ਫੇਰ ਰਿਹਾ ਸੀ। ਉਸ ਦਾ ਹੱਥ ਆਪਣੇ ਮੱਥੇ ਤੇ ਦੇਖ ਕੇ ਮੈਂ ਤੁਰੰਤ ਉੱਠ ਗਈ ਅਤੇ ਮੈਂ ਉਸ ਨੂੰ ਆਪਣੇ ਉੱਪਰ ਤੋਂ ਹੱਥ ਹਟਾਉਣ ਨੂੰ ਕਿਹਾ ਤਾਂ ਉਸਨੇ ਕਿਹਾ, ਤੈਨੂੰ ਅਚਾਨਕ ਇਸ ਤਰ੍ਹਾਂ ਚੱਕਰ ਕਿਉਂ ਆ ਗਿਆ? ਕੀ ਤੂੰ ਠੀਕ ਹੈ? ਫਿਰ ਕਹਿਣ ਲੱਗਿਆ, ਮੈਨੂੰ ਲੱਗਦਾ ਹੈ ਕਿ ਤੂੰ ਕੁਝ ਜ਼ਿਆਦਾ ਹੀ ਕਮਜ਼ੋਰ ਹੈ, ਚੱਲ ਹੁਣੇ ਹਸਪਤਾਲ ਚੱਲਦੇ ਹਾਂ। ਫਿਰ ਮੈਂ ਮਨ ਵਿੱਚ ਹੀ ਬੋਲੀ ਕਿ ਮੈਂ ਤੇਰੇ ਮੋਟੇ ਸਰੀਰ ਨੂੰ ਕਿਵੇਂ ਬਰਦਾਸ਼ਤ ਕਰ ਪਾਉਂਗੀ? ਇਹੀ ਸੋਚ ਕੇ ਮੈਂ ਕਮਜ਼ੋਰ ਹੋ ਗਈ ਹਾਂ। ਉਸ ਸਮੇਂ ਮੇਰੇ ਪਤੀ ਨੇ ਦੁਬਾਰਾ ਹਸਪਤਾਲ ਜਾਣ ਦੀ ਗੱਲ ਕੀਤੀ। ਇਹ ਸੁਣਦੇ ਹੀ ਮੈਂ ਸੋਚ ਦੀ ਦੁਨੀਆ ਤੋਂ ਬਾਹਰ ਆ ਗਈ ਅਤੇ ਮੈਂ ਉਸ ਨੂੰ ਕਿਹਾ, ਨਹੀਂ, ਹਸਪਤਾਲ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ, ਮੈਂ ਬਿਲਕੁਲ ਠੀਕ ਹਾਂ। ਮੈਂ ਸ਼ਾਇਦ ਵਿਆਹ ਦੀ ਭੱਜ ਦੌੜ ਤੋਂ ਥੱਕ ਗਈ ਸੀ ਤੇ ਇਸ ਲਈ ਮੈਨੂੰ ਚੱਕਰ ਆ ਗਿਆ। ਮੈਂ ਆਪਣੇ ਪਤੀ ਨੂੰ ਦੋ ਸ਼ਬਦ ਕਹਿ ਕੇ ਕਮਰੇ ਤੋਂ ਬਾਹਰ ਚਲੀ ਗਈ। ਮੈਨੂੰ ਉਸ ਦੇ ਨਾਲ ਇੱਕ ਕਮਰੇ ਵਿੱਚ ਬੈਠਣ ਤੋਂ ਵੀ ਡਰ ਲੱਗਦਾ ਸੀ। ਮੈਂ ਉਹਨਾਂ ਦੀਆਂ ਨਜ਼ਰਾਂ ਤੋਂ ਡਰ ਕੇ ਜਦੋਂ ਕਮਰੇ ਤੋਂ ਬਾਹਰ ਨਿਕਲੀ ਤਾਂ ਦੇਖਿਆ ਕਿ ਮੇਰਾ ਸਹੁਰਾ ਬਾਹਰ ਹੀ ਬੈਠਾ ਸੀ। ਉਹਨਾਂ ਨੇ ਕਿਹਾ, ਸੁਣ ਨੂੰਹ, ਕੀ ਤੂੰ ਠੀਕ ਹੈ? ਮੈਂ ਉਹਨਾਂ ਦੇ ਸਾਹਮਣੇ ਸਿਰ ਝੁਕਾਇਆ ਅਤੇ ਉਹਨਾਂ ਨੂੰ ਕਿਹਾ ਕਿ ਮੁੰਨੀ ਬਾਈ ਕਿੱਥੇ ਗਈ? ਇਸ ਤੇ ਉਹਨਾਂ ਨੇ ਕਿਹਾ, ਉਹਨਾਂ ਨੂੰ ਆਸ਼ਰਮ ਤੋਂ ਫੋਨ ਆਇਆ ਸੀ, ਇਸ ਲਈ ਉਹ ਤੁਰੰਤ ਚਲੀ ਗਈ ਕਿਉਂਕਿ ਉਸ ਨੂੰ ਕੁਝ ਜ਼ਰੂਰੀ ਕੰਮ ਕਰਨਾ ਸੀ। ਫਿਰ ਮੇਰਾ ਸਹੁਰਾ ਕਹਿਣ ਲੱਗਿਆ, ਚਿੰਤਾ ਨਾ ਕਰਨ, ਮੈਂ ਉਸ ਨੂੰ ਫੋਨ ਕਰਕੇ ਦੱਸ ਦੇਵਾਂਗਾ ਕਿ ਹੁਣ ਤੂੰ ਠੀਕ ਹੈ। ਮੈਂ ਫਿਰ ਤੋਂ ਆਪਣੇ ਸਹੁਰੇ ਦੀ ਗੱਲ ਤੇ ਸਿਰ ਹਿਲਾ ਦਿੱਤਾ। ਮੈਂ ਵੈਸੇ ਵੀ ਉਸ ਘਰ ਵਿੱਚ ਦਿਨ ਲੰਘਾ ਰਹੀ ਸੀ। ਮੇਰੇ ਸਾਹਮਣੇ ਚੁਣੌਤੀ ਇਹ ਸੀ ਕਿ ਰਾਤ ਨੂੰ ਕੀ ਹੋਏਗਾ। ਇਹ ਡਰ ਮੈਨੂੰ ਖਾਏ ਜਾ ਰਿਹਾ ਸੀ ਕਿਉਂਕਿ ਰਾਤ ਨੂੰ ਮੇਰਾ ਮੋਟਾ ਪਤੀ ਮੂਡ ਬਣਾ ਕੇ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਸੀ। ਮੇਰਾ ਪਤੀ ਉਸ ਦਿਨ ਦੀ ਰਾਤ ਨੂੰ ਇੱਕ ਦੁਲ੍ਹੇ ਦੀ ਤਰ੍ਹਾਂ ਤਿਆਰ ਹੋਇਆ ਸੀ।
ਜਦੋਂ ਮੈਂ ਕਮਰੇ ਦੇ ਵਿੱਚ ਦਾਖਲ ਹੋਈ ਤਾਂ ਉਹ ਖੁਦ ਤੇ ਪਰਫਿਊਮ ਲਗਾ ਰਿਹਾ ਸੀ। ਉਸ ਨੂੰ ਦੇਖ ਕੇ ਮੈਂ ਫਿਰ ਲੜਖੜਾ ਗਈ ਅਤੇ ਚੱਕਰ ਆਉਣ ਦਾ ਨਾਟਕ ਕਰਨ ਲੱਗੀ। ਫਿਰ ਉਸਨੇ ਮੇਰਾ ਹੱਥ ਫੜਿਆ ਅਤੇ ਮੈਨੂੰ ਬਿਸਤਰ ਤੇ ਲਿਟਾ ਦਿੱਤਾ। ਫਿਰ ਉਹਨਾਂ ਨੇ ਕਿਹਾ ਕਿ ਤੈਨੂੰ ਜਲਦਬਾਜ਼ੀ ਕਰਨ ਦੀ ਜ਼ਰੂਰਤ ਨਹੀਂ ਹੈ, ਬਸ ਆਰਾਮ ਕਰ। ਫਿਰ ਉਸਨੇ ਮੈਨੂੰ ਚਾਦਰ ਦੇ ਦਿੱਤੀ ਅਤੇ ਆਰਾਮ ਕਰਨ ਨੂੰ ਕਿਹਾ। ਪਰ ਅੱਧੀ ਰਾਤ ਨੂੰ ਅਚਾਨਕ ਮੈਨੂੰ ਆਪਣੇ ਸਰੀਰ ਤੇ ਇੱਕ ਵਜ਼ਨ ਮਹਿਸੂਸ ਹੋਇਆ। ਜਿਸ ਇਨਸਾਨ ਦੇ ਹੱਥ ਨੇ ਮੇਰਾ ਵਜੂਦ ਤੜਫਾ ਦਿੱਤਾ, ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਉਸ ਨੂੰ ਪੂਰੀ ਰਾਤ ਕਿਵੇਂ ਸੰਭਾਲ ਪਾਉਂਗੀ। ਮੈਂ ਵਿਆਹ ਦੇ ਬਾਅਦ ਪੂਰੇ 5 ਦਿਨਾਂ ਤੱਕ ਆਪਣੇ ਪਤੀ ਤੋਂ ਦੂਰ ਰਹੀ। ਆਖਰਕਾਰ ਉਹ ਮੇਰੇ ਕੋਲ ਆਇਆ ਅਤੇ ਮੈਨੂੰ ਬੋਲਿਆ, ਮਨੀਸ਼ਾ, ਕਦੋਂ ਤੱਕ ਤੂੰ ਮੈਨੂੰ ਮੇਰੇ ਹੱਕ ਦੀ ਖੁਸ਼ੀ ਤੋਂ ਦੂਰ ਰੱਖੇਗੀ? ਜੇਕਰ ਤੈਨੂੰ ਜ਼ਿਆਦਾ ਕਸ਼ਟ ਹੋ ਰਿਹਾ ਹੈ ਤਾਂ ਤੂੰ ਕੁਝ ਦਿਨਾਂ ਦੇ ਲਈ ਆਪਣੀ ਮੁੰਨੀ ਬਾਈ ਕੋਲ ਆਸ਼ਰਮ ਵਿੱਚ ਜਾ ਸਕਦੀ ਹੈ। ਤੂੰ ਵੀ ਇਹੀ ਚਾਹੁੰਦੀ ਹੈ ਨਾ? ਜਿਵੇਂ ਹੀ ਮੇਰੇ ਪਤੀ ਨੇ ਮੁੰਨੀ ਬਾਈ ਦਾ ਨਾਂ ਲਿਆ ਤਾਂ ਮੈਂ ਉਹਨਾਂ ਨੂੰ ਨਹੀਂ ਕਹਿ ਦਿੱਤਾ, ਕਿਉਂਕਿ ਜੇ ਮੈਂ ਦੁਬਾਰਾ ਉੱਥੇ ਜਾਂਦੀ ਤਾਂ ਉਹ ਮੇਰਾ ਮਜ਼ਾਕ ਬਣਾਉਣ ਬੈਠ ਜਾਂਦੀ। ਮੈਂ ਆਪਣੇ ਪਤੀ ਮੁਕੇਸ਼ ਨੂੰ ਕਿਹਾ ਕਿ ਮੈਂ ਬਹੁਤ ਪਰੇਸ਼ਾਨ ਹਾਂ, ਮੈਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ। ਅੱਜ ਆਪਣੇ ਪਤੀ ਨਾਲ ਗੱਲ ਕਰਨ ਲਈ ਆਪਣੇ ਕਮਰੇ ਤੋਂ ਬਾਹਰ ਆਈ ਕਿ ਕੀ ਬਹਾਨਾ ਬਣਾਵਾਂ। ਉਸ ਸਮੇਂ ਸਹੁਰੇ ਨੇ ਮੈਨੂੰ ਪਾਣੀ ਦੀ ਬੋਤਲ ਲੈ ਕੇ ਆਪਣੇ ਕਮਰੇ ਵਿੱਚ ਬੁਲਾਇਆ। ਮੈਂ ਪਾਣੀ ਦੀ ਬੋਤਲ ਲੈ ਕੇ ਉਹਨਾਂ ਦੇ ਕਮਰੇ ਵਿੱਚ ਗਈ। ਉਸ ਸਮੇਂ ਮੈਂ ਦੇਖਿਆ ਕਿ ਸਹੁਰਾ ਦਵਾਈ ਲੈ ਰਿਹਾ ਹੈ। ਸਹੁਰੇ ਦੀ ਦਵਾਈ ਦੀ ਡੱਬੀ ਵਿੱਚ ਇੱਕ ਗੋਲੀ ਦੇ ਉੱਪਰ ਨੀਂਦ ਦੀਆਂ ਗੋਲੀਆਂ ਲਿਖਿਆ ਹੋਇਆ ਸੀ। ਹੁਣ ਮੈਨੂੰ ਅੱਜ ਦੇ ਲਈ ਬਹਾਨਾ ਮਿਲ ਗਿਆ ਸੀ। ਮੈਂ ਆਪਣੇ ਸਹੁਰੇ ਦੀਆਂ ਅੱਖਾਂ ਦੇ ਪਿੱਛੇ ਤੋਂ ਉਹ ਗੋਲੀਆਂ ਚੁੱਕ ਲਈਆਂ ਅਤੇ ਰਸੋਈ ਵਿੱਚ ਜਾ ਕੇ ਉਹਨਾਂ ਵਿੱਚੋਂ ਇੱਕ ਲੈ ਲਈ, ਕਿਉਂਕਿ ਹੁਣ ਮੈਂ ਦੇਖ ਸਕਦੀ ਸੀ ਕਿ ਮੇਰਾ ਪਤੀ ਹੁਣ ਮੇਰੇ ਤੋਂ ਦੂਰ ਨਹੀਂ ਰਹਿ ਸਕਦਾ ਸੀ। ਇਸ ਦੇ ਸਮਾਧਾਨ ਦੇ ਰੂਪ ਵਿੱਚ ਮੈਂ ਖੁਦ ਸੋ ਜਾਣ ਦਾ ਫੈਸਲਾ ਲਿਆ। ਮੈਂ ਉਹ ਨੀਂਦ ਦੀ ਗੋਲੀ ਲੈ ਲਈ ਅਤੇ ਆਪਣੇ ਕਮਰੇ ਵਿੱਚ ਚਲੀ ਗਈ। ਜਿਵੇਂ ਹੀ ਮੈਂ ਕਮਰੇ ਵਿੱਚ ਪੈਰ ਰੱਖਿਆ ਤਾਂ ਮੁਕੇਸ਼ ਮੈਨੂੰ ਵਾਸਨਾ ਭਰੀ ਨਜ਼ਰ ਨਾਲ ਦੇਖਦਾ ਹੋਇਆ ਨਜ਼ਰ ਆਇਆ। ਮੇਰਾ ਪਤੀ ਨਹਾ ਕੇ ਰਾਤ ਦੇ 11 ਵਜੇ ਤਿਆਰ ਹੋਇਆ ਸੀ। ਫਿਰ ਉਹਨਾਂ ਨੇ ਮੈਨੂੰ ਵੀ ਫਰੈਸ਼ ਹੋਣ ਦੇ ਲਈ ਕਿਹਾ। ਜਿਵੇਂ ਹੀ ਮੈਂ ਫਰੈਸ਼ ਹੋਈ, ਉਸਨੇ ਮੈਨੂੰ ਆਪਣੀ ਪਸੰਦ ਦੀ ਨਾਈਟੀ ਦਿੱਤੀ। ਉਸ ਨਾਈਟੀ ਵਿੱਚ ਮੈਂ ਬਹੁਤ ਸੋਹਣੀ ਲੱਗ ਰਹੀ ਸੀ। ਮੈਂ ਬਾਥਰੂਮ ਤੋਂ ਬਾਹਰ ਆਈ। ਉਸ ਸਮੇਂ ਮੈਨੂੰ ਨੀਂਦ ਆਉਣ ਲੱਗੀ, ਕਿਉਂਕਿ ਨੀਂਦ ਦੀ ਗੋਲੀ ਆਪਣਾ ਅਸਰ ਕਰਨ ਲੱਗੀ ਸੀ। ਫਿਰ ਅਚਾਨਕ ਮੈਨੂੰ ਗੂੜ੍ਹੀ ਨੀਂਦ ਆ ਗਈ। ਮੇਰਾ ਪਤੀ ਮੈਨੂੰ ਇਸ ਹਾਲ ਵਿੱਚ ਦੇਖ ਕੇ ਬਿਲਕੁਲ ਪਾਗਲ ਹੋ ਗਿਆ ਅਤੇ ਉਹ ਚੰਗੇਜ਼ ਖਾਨ ਦੀ ਤਰ੍ਹਾਂ ਬੜਬੜਾਉਣ ਲੱਗਿਆ। ਫਿਰ ਮੇਰੀਆਂ ਅੱਖਾਂ ਵਿੱਚ ਅਜਿਹੀ ਨੀਂਦ ਆਈ ਕਿ ਮੈਂ ਉਸ ਉੱਤੇ ਹੀ ਡਿੱਗ ਪਈ। ਉਸ ਦੇ ਬਾਅਦ ਮੈਨੂੰ ਕੁਝ ਵੀ ਯਾਦ ਨਹੀਂ ਕਿ ਉਸਨੇ ਮੇਰੇ ਨਾਲ ਕੀ ਕੀਤਾ ਤੇ ਕੀ ਨਹੀਂ। ਅਗਲੀ ਸਵੇਰ ਜਦੋਂ ਮੈਂ ਉੱਠੀ ਤਾਂ ਆਪਣੇ ਨਾਲ ਆਪਣੇ ਪਤੀ ਨੂੰ ਸੌਂਦਾ ਦੇਖਿਆ। ਉਹ ਜ਼ੋਰ-ਜ਼ੋਰ ਨਾਲ ਖਰਾਟੇ ਲੈ ਰਿਹਾ ਸੀ। ਜਦੋਂ ਮੈਂ ਬਿਸਤਰ ਤੋਂ ਉੱਠਣ ਲੱਗੀ ਤਾਂ ਮੈਨੂੰ ਇੰਨਾ ਦਰਦ ਹੋ ਰਿਹਾ ਸੀ, ਮੈਂ ਉੱਠ ਨਹੀਂ ਪਾ ਰਹੀ ਸੀ। ਮੇਰੀ ਕਮਰ ਤਾਂ ਉੱਠ ਹੀ ਨਹੀਂ ਰਹੀ ਸੀ। ਫਿਰ ਮੈਂ ਬਹੁਤ ਉੱਠਣ ਬੈਠਣ ਦੀ ਕੋਸ਼ਿਸ਼ ਕੀਤੀ, ਪਰ ਉੱਠਣ ਵਿੱਚ ਨਾਕਾਮ ਰਹੀ। ਉਸੇ ਸਮੇਂ ਮੇਰਾ ਪਤੀ ਜਾਗ ਗਿਆ ਤੇ ਫਿਰ ਉਹ ਮੈਨੂੰ ਸਹਾਰਾ ਦੇਣ ਲੱਗਿਆ। ਉਸ ਦੀ ਮਦਦ ਨਾਲ ਮੈਂ ਬਿਸਤਰ ਤੋਂ ਉੱਠ ਕੇ ਬੈਠ ਗਈ। ਫਿਰ ਉਸਨੇ ਮੈਨੂੰ ਕਿਹਾ, ਮਨੀਸ਼ਾ, ਤੂੰ ਇੰਨੀ ਤਕਲੀਫ ਕਿਉਂ ਲੈ ਰਹੀ ਹੈ?
ਤੂੰ ਥੋੜ੍ਹੀ ਦੇਰ ਹੋਰ ਸੌ ਸਕਦੀ ਹੈ। ਸਾਡੇ ਘਰ ਵਿੱਚ ਇੱਕ ਨੌਕਰਾਣੀ ਹੈ, ਕੁਝ ਦਿਨਾਂ ਤੋਂ ਛੁੱਟੀ ਤੇ ਸੀ, ਪਰ ਅੱਜ ਤੋਂ ਉਹ ਕੰਮ ਤੇ ਆ ਜਾਵੇਗੀ। ਮੇਰੇ ਪਤੀ ਨੇ ਜਦੋਂ ਦੇਖਿਆ ਕਿ ਮੇਰੇ ਮੱਥੇ ਤੇ ਵੱਟ ਹਨ, ਤਾਂ ਉਹਨਾਂ ਨੇ ਆਪਣਾ ਹੱਥ ਮੇਰੇ ਚਿਹਰੇ ਤੋਂ ਹਟਾ ਲਿਆ। ਉਹਨਾਂ ਨੇ ਕਿਹਾ, ਤੂੰ ਸੱਚ ਵਿੱਚ ਬਹੁਤ ਹੀ ਸੋਹਣੀ ਤੇ ਆਕਰਸ਼ਕ ਹੈ, ਇਸ ਲਈ ਤੈਨੂੰ ਸ਼ਰਮਿੰਦਾ ਹੋਣ ਦੀ ਜ਼ਰੂਰਤ ਨਹੀਂ ਹੈ। ਇਹ ਸਮੱਸਿਆ ਕੁਝ ਦਿਨਾਂ ਤੱਕ ਰਹੇਗੀ, ਕਿਉਂਕਿ ਕੱਲ੍ਹ ਤੈਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਪਹਿਲੀ ਵਾਰ ਅਨੁਭਵ ਹੋਇਆ ਸੀ, ਇਸ ਲਈ ਜ਼ਿਆਦਾ ਦਰਦ ਵਿੱਚ ਹੈ, ਪਰ ਹੌਲੀ-ਹੌਲੀ ਤੇਰੇ ਸਰੀਰ ਨੂੰ ਇਹਨਾਂ ਸੌਖੀਆਂ ਦੀ ਆਦਤ ਹੋ ਜਾਵੇਗੀ, ਇਸ ਲਈ ਬਿਲਕੁਲ ਨਾ ਡਰ। ਇਸ ਸਮੇਂ ਮੇਰੀ ਹਾਲਤ ਹਸਪਤਾਲ ਵਿੱਚ ਭਰਤੀ ਹੋਣ ਵਾਲੀ ਹੋ ਗਈ ਸੀ ਅਤੇ ਮੇਰੇ ਪਤੀ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ। ਮੁਕੇਸ਼ ਦੀਆਂ ਗੱਲਾਂ ਤੋਂ ਮੈਨੂੰ ਸਮਝ ਆ ਗਿਆ ਸੀ ਕਿ ਉਹਨਾਂ ਨੇ ਜ਼ਰੂਰ ਮੇਰੇ ਨਾਲ ਰਾਤ ਬਿਤਾਈ ਹੈ ਅਤੇ ਆਪਣਾ ਹੱਕ ਜ਼ਬਰਦਸਤੀ ਲਿਆ ਹੈ। ਜਦੋਂ ਮੈਂ ਸੋ ਰਹੀ ਸੀ, ਉਸ ਸਮੇਂ ਉਸਨੇ ਆਪਣੀ ਇੱਛਾ ਪੂਰੀ ਕੀਤੀ। ਮੈਂ ਉਸ ਵਰਗੇ ਆਦਮੀ ਤੋਂ ਇਸ ਤੋਂ ਚੰਗੇ ਦੀ ਉਮੀਦ ਨਹੀਂ ਕਰ ਸਕਦੀ ਸੀ। ਮੈਨੂੰ ਕੀ ਪਤਾ ਸੀ ਕਿ ਪਤੀ ਤੋਂ ਬਾਅਦ ਉਸਦੇ ਪਿਤਾ ਵੀ ਮੇਰੇ ਤੋਂ ਆਪਣੀ ਇੱਛਾ ਪੂਰੀ ਕਰਨਗੇ। ਉਸ ਦਿਨ ਮੈਂ ਬਾਥਰੂਮ ਤੱਕ ਜਿਵੇਂ ਤਿਵੇਂ ਕਰਕੇ ਪਹੁੰਚ ਤਾਂ ਗਈ, ਪਰ ਜਿਵੇਂ ਹੀ ਮੈਂ ਬਾਥਰੂਮ ਵਿੱਚ ਗਈ ਤਾਂ ਮੇਰੀ ਨਜ਼ਰ ਮੇਰੇ ਕੱਪੜਿਆਂ ਤੇ ਗਈ। ਮੇਰੇ ਕੱਪੜੇ ਮੈਨੂੰ ਬਹੁਤ ਖਰਾਬ ਲੱਗ ਰਹੇ ਸਨ ਅਤੇ ਮੈਂ ਬਹੁਤ ਡਰੀ ਹੋਈ ਸੀ। ਮੈਂ ਹੁਣੇ 18 ਸਾਲ ਦੀ ਸੀ, ਪਰ ਮੈਨੂੰ ਹੁਣ ਤੱਕ ਨਾਰੀ ਤਪ ਪ੍ਰਾਪਤ ਨਹੀਂ ਹੋਇਆ ਸੀ ਅਤੇ ਇਹ ਵੀ ਪਤਾ ਨਹੀਂ ਸੀ ਕਿ ਇਹ ਕੀ ਹੈ। ਮੈਂ ਆਪਣੇ ਗੰਦੇ ਹੋਏ ਕੱਪੜੇ ਦੇਖ ਕੇ ਅੱਖਾਂ ਵਿੱਚ ਹੰਝੂ ਲੈ ਕੇ ਬਾਥਰੂਮ ਤੋਂ ਬਾਹਰ ਆਈ। ਮੈਨੂੰ ਇਸ ਤਰ੍ਹਾਂ ਰੋਂਦਾ ਦੇਖ ਮੇਰੇ ਪਤੀ ਨੇ ਪੁੱਛਿਆ, ਕੀ ਹੋਇਆ? ਫਿਰ ਮੈਂ ਉਸ ਨੂੰ ਆਪਣੇ ਕੱਪੜੇ ਦਿਖਾਏ। ਉਸ ਸਮੇਂ ਉਹਨਾਂ ਨੇ ਕਿਹਾ, ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਤੇਰਾ ਮਾਸਿਕ ਧਰਮ ਚੱਲ ਰਿਹਾ ਹੈ। ਮੇਰਾ ਪਤੀ ਉਹ ਮੇਰੇ ਤੋਂ 12 ਸਾਲ ਵੱਡਾ ਸੀ, ਇਸ ਲਈ ਉਸ ਨੂੰ ਸਭ ਕੁਝ ਪਤਾ ਸੀ। ਮੇਰੇ ਗੰਦੇ ਹੋਏ ਕੱਪੜੇ ਦੇਖ ਕੇ ਉਸ ਨੂੰ ਪਤਾ ਚੱਲ ਗਿਆ ਕਿ ਮੇਰੇ ਨਾਲ ਕੀ ਹੋਇਆ ਹੈ। ਫਿਰ ਮੁਕੇਸ਼ ਨੇ ਮੇਰੇ ਹੰਝੂ ਪੂੰਝੇ ਅਤੇ ਉਸਨੇ ਮੈਨੂੰ ਕਿਹਾ, ਤੂੰ ਜਾ ਕੇ ਨਹਾ ਲੈ, ਉਦੋਂ ਤੱਕ ਮੈਂ ਸੈਨੇਟਰੀ ਨੈਪਕਿਨ ਲੈ ਕੇ ਆਉਂਦਾ ਹਾਂ। ਮੁਕੇਸ਼ ਮੇਰੇ ਨਹਾਉਣ ਤੋਂ ਪਹਿਲਾਂ ਹੀ ਮੇਰੇ ਲਈ ਸੈਨੇਟਰੀ ਨੈਪਕਿਨ ਲੈ ਕੇ ਆ ਗਏ। ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਇਸ ਦਾ ਪ੍ਰਯੋਗ ਕਿਵੇਂ ਕਰਨਾ ਹੈ। ਇਹ ਗੱਲ ਮੇਰੇ ਪਤੀ ਨੇ ਹੀ ਮੈਨੂੰ ਦੱਸੀ। ਅਜਿਹਾ ਕੋਈ ਰਸਤਾ ਨਹੀਂ ਸੀ ਕਿ ਅੱਜ ਮੇਰੀ ਮਦਦ ਕਰਕੇ ਉਸਨੇ ਮੇਰੇ ਦਿਲ ਵਿੱਚ ਕੋਈ ਜਗ੍ਹਾ ਨਾ ਬਣਾਈ ਹੋਏ। ਫਿਰ ਮੈਂ ਬਾਥਰੂਮ ਤੋਂ ਬਾਹਰ ਆਈ। ਫਿਰ ਉਹਨਾਂ ਨੇ ਕਿਹਾ, ਹੁਣ ਸਭ ਠੀਕ ਤਾਂ ਹੈ ਨਾ? ਮੈਂ ਕਮਰੇ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਸਿਰ ਹਿਲਾਇਆ ਅਤੇ ਧੰਨਵਾਦ ਕੀਤਾ। ਫਿਰ ਮੈਂ ਰਸੋਈ ਵਿੱਚ ਜਾ ਕੇ ਨਾਸ਼ਤਾ ਬਣਾਉਣ ਲੱਗੀ। ਉਸ ਸਮੇਂ ਪਿੱਛੇ ਤੋਂ ਮੇਰਾ ਸਹੁਰਾ ਆਇਆ ਅਤੇ ਬੋਲਿਆ, ਸੁਣ ਨੂੰਹ, ਕੁਝ ਦਿਨ ਇਹ ਕੰਮ ਕਰਨਾ ਬੰਦ ਕਰ ਦੇ। ਘਰ ਦੀ ਨੌਕਰਾਣੀ ਨਾਸ਼ਤੇ ਤੋਂ ਲੈ ਕੇ ਸਾਰਾ ਕੰਮ ਸੰਭਾਲ ਲਵੇਗੀ, ਤੂੰ ਹੁਣ ਆਰਾਮ ਕਰ। ਮੁਕੇਸ਼ ਨੇ ਮੈਨੂੰ ਤੇਰੀ ਸਿਹਤ ਦੇ ਬਾਰੇ ਵਿੱਚ ਦੱਸਿਆ ਹੈ। ਸਹੁਰੇ ਨੂੰ ਵੀ ਮੇਰੇ ਮਾਸਿਕ ਧਰਮ ਦੇ ਬਾਰੇ ਪਤਾ ਸੀ। ਹੁਣ ਮੁਕੇਸ਼ ਨੂੰ ਆਪਣੇ ਪਿਤਾ ਨੂੰ ਇਸ ਸਭ ਦੇ ਬਾਰੇ ਵਿੱਚ ਦੱਸਣ ਦੀ ਕੀ ਜ਼ਰੂਰਤ ਸੀ? ਮੈਂ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਚਲੀ ਗਈ। ਕਮਰੇ ਦੇ ਵਿੱਚ ਜਾ ਕੇ ਦੇਖਿਆ ਕਿ ਮੁਕੇਸ਼ ਆਪਣਾ ਬੈਗ ਪੈਕ ਕਰ ਰਿਹਾ ਸੀ। ਮੈਨੂੰ ਨਹੀਂ ਪਤਾ ਸੀ ਕਿ ਉਹ ਆਪਣਾ ਸਮਾਨ ਕਿਉਂ ਪੈਕ ਕਰ ਰਿਹਾ ਸੀ। ਮੈਂ ਉਸ ਨੂੰ ਕੁਝ ਨਹੀਂ ਪੁੱਛਿਆ। ਮੈਂ ਉਸ ਨੂੰ ਸਿਰਫ ਇੰਨਾ ਕਿਹਾ ਕਿ ਮੁਕੇਸ਼, ਤੂੰ ਮੇਰੇ ਮਾਸਿਕ ਧਰਮ ਬਾਰੇ ਸਹੁਰੇ ਨੂੰ ਕਿਉਂ ਦੱਸਿਆ? ਇਸ ਤੇ ਉਹਨਾਂ ਨੇ ਕਿਹਾ, ਹੁਣ ਮੇਰੇ ਬਾਅਦ ਪਿਤਾ ਜੀ ਤੇਰਾ ਧਿਆਨ ਰੱਖਣਗੇ ਨਾ, ਉਹ ਉਹ ਵੀ ਦੇਖਣਗੇ ਜੋ ਤੂੰ ਨਹੀਂ ਦੇਖ ਸਕਦੀ। ਫਿਰ ਮੈਂ ਬੋਲੀ, ਉਹ ਇਹੀ ਦੇਖਣਗੇ, ਇਸ ਦਾ ਕੀ ਮਤਲਬ? ਇਸ ਤੇ ਮੁਕੇਸ਼ ਨੇ ਕਿਹਾ ਕਿ ਮੈਂ ਕੁਝ ਦਿਨਾਂ ਦੇ ਲਈ ਪਿੰਡ ਤੋਂ ਬਾਹਰ ਜਾ ਰਿਹਾ ਹਾਂ, ਮੇਰੇ ਬਾਅਦ ਕੇਵਲ ਪਾਪਾ ਹੀ ਤੇਰੇ ਨਾਲ ਘਰ ਵਿੱਚ ਰਹਿਣਗੇ। ਫਿਰ ਤੂੰ ਉਹਨਾਂ ਨੂੰ ਦੱਸ ਦੇਣਾ ਕਿ ਤੈਨੂੰ ਕੀ ਚਾਹੀਦਾ ਹੈ, ਉਹ ਲਿਆ ਕੇ ਦੇ ਦੇਣਗੇ। ਮੈਂ ਉਸ ਨੂੰ ਬਿਨਾਂ ਕੁਝ ਕਹੇ ਕਮਰੇ ਤੋਂ ਬਾਹਰ ਚਲੀ ਗਈ। ਕੁਝ ਦੇਰ ਬਾਅਦ ਮੁਕੇਸ਼ ਆਪਣਾ ਬੈਗ ਲੈ ਕੇ ਬਾਹਰ ਆਇਆ। ਫਿਰ ਉਸਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ, ਤੁਸੀਂ ਆਪਣਾ ਤੇ ਮਨੀਸ਼ਾ ਦਾ ਧਿਆਨ ਰੱਖਣਾ। ਸਹੁਰੇ ਨੇ ਮੁਕੇਸ਼ ਨੂੰ ਇਹ ਕਹਿ ਕੇ ਭੇਜ ਦਿੱਤਾ ਕਿ ਮੈਂ ਨੂੰਹ ਦਾ ਬਹੁਤ ਚੰਗੀ ਤਰ੍ਹਾਂ ਨਾਲ ਧਿਆਨ ਰੱਖਾਂਗਾ, ਤੂੰ ਬਿਲਕੁਲ ਵੀ ਫਿਕਰ ਨਾ ਕਰ। ਪਰ ਫਿਰ ਮੈਂ ਆਪਣੇ ਪਤੀ ਨੂੰ ਅਲਵਿਦਾ ਤੱਕ ਨਹੀਂ ਕਿਹਾ। ਜਿਵੇਂ ਹੀ ਸਹੁਰਾ ਦਰਵਾਜ਼ੇ ਤੋਂ ਘਰ ਵਿੱਚ ਦਾਖਲ ਹੋਏ ਤਾਂ ਮੈਨੂੰ ਉਹਨਾਂ ਦੀਆਂ ਅੱਖਾਂ ਵਿੱਚ ਕੁਝ ਅਲੱਗ ਜਿਹਾ ਮਹਿਸੂਸ ਹੋਇਆ। ਜਿਵੇਂ ਹੀ ਉਹਨਾਂ ਦਾ ਮੁੰਡਾ ਘਰ ਤੋਂ ਬਾਹਰ ਨਿਕਲਿਆ, ਸਹੁਰੇ ਦੇ ਮਨ ਵਿੱਚ ਕੀ ਵਿਚਾਰ ਆਉਣ ਲੱਗ ਪਏ ਸਨ, ਉਹ ਮੈਨੂੰ ਸਮਝ ਨਹੀਂ ਆਇਆ। ਉਹ ਮੇਰੇ ਕੋਲ ਆਏ ਅਤੇ ਇੱਕ ਦੋਸਤ ਦੀ ਤਰ੍ਹਾਂ ਮੇਰੇ ਮੋਢੇ ਤੇ ਹੱਥ ਰੱਖ ਦਿੱਤਾ। ਫਿਰ ਸਹੁਰਾ ਬੋਲਿਆ, ਸੁਣ ਨੂੰਹ, ਤੂੰ ਸੁਣਿਆ ਹੈ ਨਾ, ਮੁਕੇਸ਼ ਨੇ ਮੈਨੂੰ ਤੇਰਾ ਧਿਆਨ ਰੱਖਣ ਦੇ ਲਈ ਕਿਹਾ ਹੈ। ਹੁਣ ਕਿਸੇ ਗੱਲ ਤੇ ਬਿਲਕੁਲ ਵੀ ਸ਼ਰਮਾਉਣਾ ਨਾ। ਤੂੰ ਕਿਰਪਾ ਕਰਕੇ ਮੈਨੂੰ ਦੱਸ ਦੇਣਾ ਕਿ ਤੂੰ ਕੀ ਚਾਹੁੰਦੀ ਹੈ ਅਤੇ ਮੈਂ ਬਾਕੀ ਦਾ ਧਿਆਨ ਰੱਖ ਲਵਾਂਗਾ। ਫਿਰ ਸਹੁਰੇ ਨੇ ਮੇਰੇ ਮੋਢੇ ਤੋਂ ਆਪਣਾ ਹੱਥ ਹਟਾਇਆ। ਫਿਰ ਉਸਨੇ ਮੇਰੇ ਸੱਜੇ ਮੋਢੇ ਤੇ ਚੁੰਡੀ ਵੱਢੀ ਅਤੇ ਫਿਰ ਉਸਨੇ ਆਪਣਾ ਹੱਥ ਇੱਕ ਪਾਸੇ ਕਰ ਦਿੱਤਾ। ਮੈਨੂੰ ਖੁਸ਼ੀ ਹੋਈ ਕਿ ਮੁਕੇਸ਼ ਕੁਝ ਦਿਨਾਂ ਤੱਕ ਘਰ ਨਹੀਂ ਆਵੇਗਾ, ਇਸ ਲਈ ਮੈਂ ਉਸ ਤੋਂ ਛੁਟਕਾਰਾ ਪਾ ਲਿਆ। ਪਰ ਮੇਰਾ ਸਹੁਰਾ ਮੈਨੂੰ ਇਸ ਤਰ੍ਹਾਂ ਘੇਰਨ ਵਾਲਾ ਸੀ ਕਿ ਮੇਰੀ ਜਾਨ ਹੀ ਲੈ ਲਵੇਗਾ। ਮੈਨੂੰ ਪਤਾ ਨਹੀਂ ਸੀ। ਜਿਸ ਰਾਤ ਮੁਕੇਸ਼ ਬਾਹਰ ਪਿੰਡ ਗਿਆ, ਸਹੁਰਾ ਮੇਰੇ ਕਮਰੇ ਤੱਕ ਆ ਗਿਆ। ਉਹ ਮੇਰੇ ਲਈ ਹਲਦੀ ਲਿਆਏ ਸਨ, ਪਰ ਅਗਲੇ ਦਿਨ ਤੋਂ ਹੀ ਉਹਨਾਂ ਨੇ ਮੇਰੀ ਚਿੰਤਾ ਕਰਨਾ ਥੋੜਾ ਹੋਰ ਸ਼ੁਰੂ ਕਰ ਦਿੱਤਾ ਸੀ। ਉਸਨੇ ਨੌਕਰਾਣੀ ਨੂੰ ਨਾਸ਼ਤੇ ਲਈ ਕਈ ਅਲੱਗ-ਅਲੱਗ ਪਕਵਾਨ ਬਣਾਉਣ ਦੇ ਲਈ ਵੀ ਕਿਹਾ। ਉਹਨਾਂ ਨੇ ਕਿਹਾ, ਸੁਣ ਨੂੰਹ, ਤੂੰ ਬਹੁਤ ਨਾਜ਼ੁਕ ਹੈ, ਤੂੰ ਇਸ ਤਰ੍ਹਾਂ ਚੱਲ ਰਹੀ ਹੈ ਜਿਵੇਂ ਤੂੰ ਬਹੁਤ ਬਿਮਾਰ ਹੈ। ਇਸ ਲਈ ਜੇਕਰ ਮੈਂ ਤੇਰੀ ਮਦਦ ਨਹੀਂ ਕਰੂੰਗਾ ਤਾਂ ਫਿਰ ਕੌਣ ਕਰੇਗਾ? ਜਦੋਂ ਮੈਂ ਸਹੁਰੇ ਦੀ ਆਵਾਜ਼ ਸੁਣੀ ਅਤੇ ਸਹੁਰੇ ਵੱਲ ਸ਼ੱਕ ਭਰੀ ਨਜ਼ਰਾਂ ਨਾਲ ਦੇਖਿਆ, ਉਸ ਸਮੇਂ ਸਹੁਰਾ ਸਪਸ਼ਟੀਕਰਨ ਦੇ ਕੇ ਗੱਲ ਕਰਨ ਲੱਗਿਆ। ਉਹਨਾਂ ਨੇ ਕਿਹਾ, ਮੁਕੇਸ਼ ਆਪਣੇ ਕੰਮ ਵਿੱਚ ਬਿਜੀ ਹੈ, ਤਾਂ ਹੋ ਸਕਦਾ ਹੈ ਉਹ ਤੇਰੇ ਤੇ ਧਿਆਨ ਨਾ ਦੇਵੇ, ਇਸ ਲਈ ਮੈਨੂੰ ਤੇਰੇ ਤੇ ਧਿਆਨ ਦੇਣਾ ਹੋਵੇਗਾ। ਉਸ ਦਿਨ ਦੇ ਬਾਅਦ ਸਹੁਰਾ ਮੇਰੇ ਨਾਲ ਕੁਝ ਜ਼ਿਆਦਾ ਹੀ ਗੱਲਾਂ ਕਰਨ ਲੱਗੇ ਸਨ। ਉਹ ਕਦੇ ਵੀ ਮੇਰੇ ਕਮਰੇ ਵਿੱਚ ਆ ਜਾਂਦੇ ਸੀ। ਉਹ ਜਦੋਂ ਵੀ ਮੇਰੇ ਕਮਰੇ ਵਿੱਚ ਆਉਂਦੇ ਤਾਂ ਕੁਝ ਨਾ ਕੁਝ ਖਾਣ ਦੇ ਲਈ ਲੈ ਕੇ ਹੀ ਆਉਂਦੇ ਸਨ। ਦੇਖਦੇ ਹੀ ਦੇਖਦੇ ਮੇਰੇ 5 ਦਿਨ ਲੰਘ ਗਏ। ਮੇਰੇ ਪ੍ਰਤੀ ਮੇਰੇ ਸਹੁਰੇ ਦੀ ਚਿੰਤਾ ਜ਼ਿਆਦਾ ਸੀ। ਉਹ ਆਪਣੇ ਮੁੰਡੇ ਤੋਂ ਉਮਰ ਵਿੱਚ ਤਾਂ ਵੱਡੇ ਸਨ, ਪਰ ਉਸ ਦਾ ਸਰੀਰ ਪਤਲਾ ਤੇ ਸੁਡੌਲ ਸੀ। ਇੱਕ ਦਿਨ ਮੇਰਾ ਸਹੁਰਾ ਮੈਨੂੰ ਸ਼ਾਪਿੰਗ ਦੇ ਲਈ ਬਾਜ਼ਾਰ ਲੈ ਗਿਆ ਤਾਂ ਮੈਂ ਆਪਣੇ ਲਈ ਕੁਝ ਕੱਪੜੇ ਖਰੀਦੇ। ਜਿਵੇਂ ਹੀ ਮੈਂ ਘਰ ਆਈ ਤਾਂ ਮੇਰੇ ਸਹੁਰੇ ਨੇ ਮੈਨੂੰ ਕਿਹਾ ਕਿ ਨਵੀਂ ਡਰੈਸ ਪਾ ਕੇ ਥੋੜਾ ਮੈਨੂੰ ਵੀ ਦਿਖਾ ਕਿ ਉਹ ਡਰੈਸ ਤੇਰੇ ਤੇ ਕਿਹੋ ਜਿਹੀ ਲੱਗ ਰਹੀ ਹੈ। ਜਦੋਂ ਮੈਂ ਪਹਿਲੀ ਵਾਰ ਉਹ ਡਰੈਸ ਪਾਈ ਤਾਂ ਮੈਨੂੰ ਥੋੜੀ ਸ਼ਰਮ ਮਹਿਸੂਸ ਹੋਈ।
ਸਹੁਰੇ ਦੇ ਬਾਰ-ਬਾਰ ਸ਼ੋਰ ਮਚਾਉਣ ਤੇ ਮੈਂ ਉਸ ਡਰੈਸ ਨੂੰ ਆਪਣੇ ਸਰੀਰ ਤੇ ਫਿੱਟ ਕੀਤਾ ਅਤੇ ਬਾਹਰ ਆ ਗਈ। ਮੇਰਾ ਸਹੁਰਾ ਮੈਨੂੰ ਉਸ ਡਰੈਸ ਵਿੱਚ ਦੇਖ ਕੇ ਮੇਰੀ ਖੂਬਸੂਰਤੀ ਦੀ ਬਹੁਤ ਤਾਰੀਫ ਕਰ ਰਿਹਾ ਸੀ। ਜਦੋਂ ਮੈਂ ਆਖਰੀ ਡਰੈਸ ਪਾ ਕੇ ਆਪਣੇ ਸਹੁਰੇ ਦੇ ਸਾਹਮਣੇ ਗਈ ਤਾਂ ਉਹ ਮੈਨੂੰ ਦੇਖਦੇ ਹੀ ਰਹਿ ਗਏ, ਕਿਉਂਕਿ ਉਹ ਡਰੈਸ ਮੇਰੇ ਸਰੀਰ ਤੇ ਬਹੁਤ ਟਾਈਟ ਹੋ ਰਹੀ ਸੀ ਅਤੇ ਉਸ ਵਿੱਚੋਂ ਮੇਰੇ ਸਰੀਰ ਦਾ ਹਰ ਅੰਗ ਦਿਖ ਰਿਹਾ ਸੀ। ਉਹ ਪੋਸ਼ਾਕ ਮੇਰੇ ਤੇ ਬਿਲਕੁਲ ਫਿੱਟ ਬੈਠੀ ਸੀ। ਫਿਰ ਵੀ ਸਹੁਰਾ ਬੋਲਿਆ, ਇਹ ਡਰੈਸ ਤੇਰੇ ਤੇ ਬਹੁਤ ਢਿੱਲੀ ਲੱਗਦੀ ਹੈ, ਤੂੰ ਸ਼ਾਇਦ ਇਸ ਦੀ ਰਿਬਨ ਠੀਕ ਤਰ੍ਹਾਂ ਨਾਲ ਨਹੀਂ ਕੀਤੀ। ਫਿਰ ਸਹੁਰਾ ਮੇਰੇ ਕੋਲ ਆਇਆ ਤੇ ਡਰੈਸ ਦੀ ਰਿਬਨ ਬੰਨ੍ਹਣਾ ਸ਼ੁਰੂ ਕਰ ਦਿੱਤਾ। ਜਦੋਂ ਉਹ ਰਿਬਨ ਬੰਨ੍ਹ ਰਹੇ ਸਨ, ਉਸੇ ਸਮੇਂ ਮੁੰਨੀ ਬਾਈ ਘਰ ਦੇ ਦਰਵਾਜ਼ੇ ਤੋਂ ਅੰਦਰ ਆ ਗਈ। ਸਹੁਰਾ ਹਾਲ ਵਿੱਚ ਹੀ ਮੇਰੀ ਡਰੈਸ ਦਾ ਰਿਬਨ ਬੰਨ੍ਹ ਰਿਹਾ ਸੀ। ਮੁੰਨੀ ਬਾਈ ਨੂੰ ਦੇਖਣ ਤੋਂ ਬਾਅਦ ਵੀ ਉਹ ਮੇਰੀ ਪਿੱਠ ਤੋਂ ਨਹੀਂ ਹਟੇ। ਫਿਰ ਮੈਂ ਹੀ ਖੁਦ ਨੂੰ ਉਹਨਾਂ ਤੋਂ ਦੂਰ ਕਰ ਲਿਆ। ਫਿਰ ਸਹੁਰਾ ਕੁਝ ਦੇਰ ਗੱਲ ਕਰਨ ਲਈ ਮੁੰਨੀ ਬਾਈ ਦੇ ਸਾਹਮਣੇ ਬੈਠਾ। ਇਸ ਦੇ ਬਾਅਦ ਉਹ ਕਿਸੇ ਕੰਮ ਤੋਂ ਬਾਹਰ ਚਲਾ ਗਿਆ। ਉਹਨਾਂ ਦੇ ਬਾਹਰ ਜਾਂਦੇ ਹੀ ਮੁੰਨੀ ਬਾਈ ਮੇਰੇ ਕੋਲ ਆ ਕੇ ਬੈਠ ਗਈ। ਉਹ ਮੇਰੇ ਵੱਲ ਦੇਖਣ ਲੱਗੀ। ਫਿਰ ਉਹ ਬੋਲੀ, ਮਨੀਸ਼ਾ, ਮੈਂ ਨਹੀਂ ਸੋਚਿਆ ਸੀ ਕਿ ਤੂੰ ਇੰਨੀ ਜਲਦੀ ਆਪਣੇ ਮੋਟੇ ਪਤੀ ਨੂੰ ਸਵੀਕਾਰ ਕਰ ਲਵੇਗੀ। ਹੁਣ ਤੇਰੀ ਸਿਹਤ ਦੇਖੀ ਮੈਂ ਸਮਝ ਗਈ ਕਿ ਤੂੰ ਕਿੰਨੀ ਖੁਸ਼ ਹੈ, ਤੂੰ ਬਿਲਕੁਲ ਤੰਦਰੁਸਤ ਦਿਖ ਰਹੀ ਹੈ। ਉਸ ਸਮੇਂ ਮੈਂ ਮੁੰਨੀ ਬਾਈ ਨੂੰ ਬੋਲੀ, ਮੁੰਨੀ ਬਾਈ, ਤੁਸੀਂ ਸਭ ਗਲਤ ਸਮਝਿਆ ਹੈ। ਮੇਰੇ ਪਤੀ ਪਿਛਲੇ ਹਫ਼ਤੇ ਤੋਂ ਘਰ ਵਿੱਚ ਨਹੀਂ ਹਨ, ਉਹ ਬਾਹਰ ਚਲੇ ਗਏ ਹਨ ਅਤੇ ਮੈਨੂੰ ਵਿਆਹ ਦੇ ਬਾਅਦ ਤੋਂ ਆਪਣੇ ਨਵੇਂ ਪਤੀ ਦੇ ਨਾਲ ਇੱਕ ਵੀ ਰਾਤ ਗੁਜ਼ਾਰਨ ਦੀ ਯਾਦ ਨਹੀਂ ਹੈ। ਉਹ ਮੇਰੀ ਗੱਲ ਸੁਣ ਕੇ ਹੈਰਾਨ ਰਹਿ ਗਈ ਅਤੇ ਉਹ ਬੋਲੀ, ਤੂੰ ਪਿਛਲੇ ਹਫ਼ਤੇ ਤੋਂ ਆਪਣੇ ਸਹੁਰੇ ਨਾਲ ਘਰ ਵਿੱਚ ਇਕੱਲੀ ਹੈ? ਜਦੋਂ ਮੈਂ ਘਰ ਵਿੱਚ ਦਾਖਲ ਹੋਈ ਤਾਂ ਜਿਸ ਤਰ੍ਹਾਂ ਮੈਂ ਤੇਰੇ ਸਹੁਰੇ ਨੂੰ ਤੇਰੀ ਪਿੱਠ ਤੇ ਰਿਬਨ ਬੰਨ੍ਹਦੇ ਦੇਖਿਆ, ਉਸ ਤੋਂ ਮੈਂ ਦੱਸ ਸਕਦੀ ਹਾਂ ਕਿ ਤੁਹਾਡੇ ਦੋਵਾਂ ਦੇ ਵਿੱਚ ਕੀ ਖਿਚੜੀ ਪੱਕ ਰਹੀ ਹੈ। ਫਿਰ ਮੁੰਨੀ ਬਾਈ ਕਹਿਣ ਲੱਗੀ, ਚੰਗਾ ਤਾਂ ਤੇਰੇ ਸਰੀਰਕ ਵਿਕਾਸ ਦਾ ਕਾਰਨ ਇਹ 70 ਸਾਲ ਦਾ ਬੁੱਢਾ ਹੈ। ਇੰਨਾ ਕਹਿ ਕੇ ਉਹ ਮੇਰੇ ਉੱਪਰ ਹੱਸਣ ਲੱਗੀ। ਫਿਰ ਉਹਨਾਂ ਨੇ ਕਿਹਾ, ਤੈਨੂੰ ਹੁਣ ਆਪਣਾ ਸਮਾਂ ਆਪਣੇ ਸਹੁਰੇ ਦੇ ਨਾਲ ਗੁਜ਼ਾਰਨਾ ਚਾਹੀਦਾ ਹੈ, ਕਿਤੇ ਮੈਂ ਤੇਰਾ ਸਮਾਂ ਬਰਬਾਦ ਤਾਂ ਨਹੀਂ ਕਰ ਰਹੀ ਹਾਂ। ਜਾਂਦੇ ਸਮੇਂ ਉਸਨੇ ਮੇਰੇ ਹੱਥ ਵਿੱਚ ਇੱਕ ਵਿਆਹ ਦਾ ਕਾਰਡ ਦਿੱਤਾ ਅਤੇ ਬੋਲੀ, ਮੇਰੀ ਕੁੜੀ ਦੇ ਵਿਆਹ ਦਾ ਕਾਰਡ ਹੈ, ਉਸਦਾ ਪਤੀ ਬਹੁਤ ਅਮੀਰ ਹੈ ਅਤੇ ਇੱਕ ਸੋਹਣਾ ਨੌਜਵਾਨ ਅਤੇ ਬਹੁਤ ਸੁੰਦਰ ਵੀ ਹੈ। ਵਿਆਹ ਵਿੱਚ ਜ਼ਰੂਰ ਆਉਣਾ ਅਤੇ ਇੱਕ ਗੱਲ ਸੁਣ ਲੈ, ਆਪਣੇ ਪਤੀ ਤੇ ਸਹੁਰੇ ਨੂੰ ਇੱਕੋ ਜਿਹੇ ਕੱਪੜੇ ਪਾਉਣ ਲਈ ਕਹਿਣਾ, ਕਿਉਂਕਿ ਤੇਰੇ ਲਈ ਉਹ ਦੋਵੇਂ ਇੱਕੋ ਜਿਹੇ ਹਨ। ਮੁੰਨੀ ਬਾਈ ਨੇ ਮੇਰੇ ਸਰੀਰ ਨੂੰ ਚੰਗੀ ਤਰ੍ਹਾਂ ਦੇਖ ਸਮਝ ਲਿਆ ਸੀ, ਪਰ ਉਸਨੇ ਜੋ ਵੀ ਦੇਖਿਆ ਉਹ ਸਹੀ ਸੀ। ਮੇਰਾ ਸਰੀਰ ਬਹੁਤ ਖਰਾਬ ਹੋ ਗਿਆ ਸੀ। ਜਿਵੇਂ ਉਹ ਘਰ ਤੋਂ ਬਾਹਰ ਨਿਕਲੀ, ਮੈਂ ਆਪਣੇ ਕਮਰੇ ਵਿੱਚ ਗਈ ਅਤੇ ਸ਼ੀਸ਼ੇ ਦੇ ਸਾਹਮਣੇ ਖੜੀ ਹੋ ਗਈ। ਜੇਕਰ ਮੈਂ ਆਪਣੇ ਸਰੀਰ ਦੇ ਉੱਪਰ ਇੱਕ ਨਜ਼ਰ ਪਾਵਾਂ ਤਾਂ ਮੇਰਾ ਸਰੀਰ ਬਹੁਤ ਵੱਧ ਗਿਆ ਸੀ ਅਤੇ ਮੈਨੂੰ ਆਪਣੇ ਸਰੀਰ ਦੇ ਵਧਣ ਦਾ ਕਾਰਨ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਉਸ ਰਾਤ ਮੈਂ ਆਪਣੇ ਕਮਰੇ ਵਿੱਚ ਕੱਪੜੇ ਬਦਲ ਰਹੀ ਸੀ। ਉਸੇ ਸਮੇਂ ਸਹੁਰਾ ਅਚਾਨਕ ਮੇਰੇ ਕਮਰੇ ਵਿੱਚ ਆ ਗਿਆ। ਉਹਨਾਂ ਨੂੰ ਦੇਖ ਕੇ ਮੈਂ ਜੋ ਗਾਊਨ ਆਪਣੇ ਸਰੀਰ ਵਿੱਚ ਫਿੱਟ ਨਹੀਂ ਕਰ ਪਾ ਰਹੀ ਸੀ, ਉਸ ਨੂੰ ਘਬਰਾ ਕੇ ਮੈਂ ਫਿੱਟ ਕਰ ਲਿਆ। ਗਾਊਨ ਮੇਰੇ ਸਰੀਰ ਤੇ ਇਸ ਤਰ੍ਹਾਂ ਫਿੱਟ ਹੋ ਗਿਆ ਸੀ ਕਿ ਉਸ ਵਿੱਚੋਂ ਮੇਰਾ ਸਰੀਰ ਦਿਖ ਰਿਹਾ ਸੀ।
ਮੇਰਾ ਸਹੁਰਾ ਮੇਰੇ ਵੱਲ ਦੇਖ ਰਿਹਾ ਸੀ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਕੋਈ ਕੰਮ ਸੀ ਸਹੁਰਾ ਜੀ? ਉਹਨਾਂ ਨੇ ਕਿਹਾ, ਹਾਂ, ਮੇਰੇ ਪੈਰ ਦਰਦ ਕਰ ਰਹੇ ਹਨ, ਜੇਕਰ ਤੂੰ ਮੇਰੇ ਪੈਰਾਂ ਨੂੰ ਥੋੜਾ ਦਬਾ ਦਿੰਦੀ ਤਾਂ ਮੈਨੂੰ ਕੁਝ ਆਰਾਮ ਮਿਲ ਜਾਂਦਾ। ਮੈਂ ਆਪਣੇ ਸਹੁਰੇ ਦੀ ਗੱਲ ਮੰਨ ਲਈ ਤੇ ਮੈਂ ਆਪਣੇ ਸਹੁਰੇ ਦੇ ਪੈਰ ਦਬਾਉਣ ਲੱਗੀ। ਉਸੇ ਸਮੇਂ ਉਹਨਾਂ ਨੇ ਮੇਰਾ ਹੱਥ ਫੜ ਲਿਆ। ਫਿਰ ਉਹ ਬੋਲੇ, ਨੂੰਹ, ਮੈਨੂੰ ਲੱਗਦਾ ਹੈ ਕਿ ਤੇਰਾ ਹੱਥ ਬਹੁਤ ਉਦਾਸ ਹੈ। ਉਹ ਮੈਨੂੰ ਹਵਸ ਭਰੀ ਨਜ਼ਰਾਂ ਨਾਲ ਦੇਖ ਰਹੇ ਸਨ। ਮੇਰੀ ਨਾਈਟੀ ਮੇਰੇ ਸਰੀਰ ਤੇ ਫਿੱਟ ਹੋ ਰਹੀ ਸੀ ਅਤੇ ਮੇਰਾ ਸਰੀਰ ਸਹੁਰੇ ਦੀਆਂ ਅੱਖਾਂ ਵਿੱਚ ਸਮਾ ਰਿਹਾ ਸੀ। ਇਸ ਲਈ ਮੈਂ ਜਲਦੀ ਨਾਲ ਕਮਰੇ ਤੋਂ ਬਾਹਰ ਜਾਣ ਲੱਗੀ। ਮੇਰਾ ਸਹੁਰਾ ਮੈਨੂੰ ਕਮਰੇ ਤੋਂ ਨਿਕਲਦੇ ਹੋਏ ਨਹੀਂ ਦੇਖ ਸਕਿਆ। ਫਿਰ ਵੀ ਮੈਂ ਬਾਹਰ ਚਲੀ ਗਈ ਅਤੇ ਰਾਤ ਨੂੰ ਮੈਂ ਵਿਹੜੇ ਵਿੱਚ ਸੋਫੇ ਤੇ ਹੀ ਸੋ ਗਈ। ਸਵੇਰ ਨੂੰ ਜਦੋਂ ਇੱਕ ਤੇਜ਼ ਆਵਾਜ਼ ਆਈ ਤਾਂ ਮੇਰੀ ਨੀਂਦ ਖੁੱਲੀ। ਮੇਰਾ ਪਤੀ ਸਵੇਰੇ ਹੀ ਘਰ ਆਇਆ ਸੀ। ਮੈਨੂੰ ਸੋਫੇ ਤੇ ਸੌਂਦਾ ਦੇਖ ਕੇ ਉਸਨੇ ਕਿਹਾ, ਤੂੰ ਇੱਥੇ ਕਿਉਂ ਸੋ ਰਹੀ ਹੈ? ਮੈਂ ਕੁਝ ਬੋਲਣ ਹੀ ਵਾਲੀ ਸੀ ਕਿ ਸਹੁਰਾ ਆਪਣੇ ਕਮਰੇ ਤੋਂ ਬਾਹਰ ਆਇਆ। ਉਹ ਮੁਕੇਸ਼ ਨੂੰ ਮਿਲਿਆ ਤੇ ਉਸ ਨੂੰ ਕਿਹਾ, ਮੁਕੇਸ਼, ਮੈਨੂੰ ਨਹੀਂ ਲੱਗਦਾ ਕਿ ਤੂੰ ਆਪਣੀ ਪਤਨੀ ਤੇ ਨਜ਼ਰ ਰੱਖ ਰਿਹਾ ਹੈ। ਫਿਰ ਸਹੁਰਾ ਕਹਿਣ ਲੱਗਿਆ, ਦੇਖ ਬੇਟਾ, ਨੂੰਹ ਦਾ ਸਰੀਰ ਕਿੰਨਾ ਵੱਡਾ ਹੋ ਗਿਆ ਹੈ, ਇਹ ਤੇਰੇ ਤੋਂ ਵੀ ਜ਼ਿਆਦਾ ਮੋਟੀ ਹੋ ਜਾਵੇਗੀ। ਤੈਨੂੰ ਅਜਿਹੀ ਮੋਟੀ ਪਤਨੀ ਨਹੀਂ ਚਾਹੀਦੀ ਸੀ ਨਾ, ਇਸ ਲਈ ਹੁਣ ਤੋਂ ਇਸ ਨੂੰ ਘਰ ਤੋਂ ਬਾਹਰ ਕੱਢ ਦੇ। ਅੱਜ ਸਵੇਰੇ ਸਵੇਰੇ ਆਪਣੇ ਸਹੁਰੇ ਦੀ ਗੱਲ ਸੁਣ ਕੇ ਮੈਂ ਸੋਚ ਵਿੱਚ ਪੈ ਗਈ। ਉਹਨਾਂ ਨੇ ਕੁਝ ਅਜਿਹਾ ਕਿਹਾ ਜਿਸ ਨਾਲ ਕਿ ਮੇਰੀ ਜ਼ਿੰਦਗੀ ਬਰਬਾਦ ਹੋ ਜਾਵੇ। ਉਸ ਸਮੇਂ ਮੁਕੇਸ਼ ਨੇ ਮੇਰੇ ਵੱਲ ਦੇਖਿਆ ਅਤੇ ਬੋਲਿਆ, ਪਾਪਾ, ਮੈਂ ਮਨੀਸ਼ਾ ਦਾ ਸਰੀਰ ਦੇਖ ਕੇ ਉਸ ਨਾਲ ਵਿਆਹ ਨਹੀਂ ਕੀਤਾ। ਮੈਂ ਇੱਕ ਅਨਾਥ ਕੁੜੀ ਨਾਲ ਵਿਆਹ ਕਰਨਾ ਚਾਹੁੰਦਾ ਸੀ ਅਤੇ ਉਹ ਵੀ ਇੱਕ ਚੰਗੀ ਜ਼ਿੰਦਗੀ ਚਾਹੁੰਦੀ ਸੀ। ਰੱਬ ਨੇ ਮੈਨੂੰ ਮਨੀਸ਼ਾ ਵਰਗੀ ਪਤਨੀ ਦਿੱਤੀ ਹੈ। ਮੈਨੂੰ ਉਸਦੇ ਸਰੀਰ ਤੋਂ ਕੋਈ ਪਰੇਸ਼ਾਨੀ ਨਹੀਂ ਹੈ। ਚਾਹੇ ਉਹ ਜਿੰਨੀ ਵੀ ਮੋਟੀ ਹੋ ਜਾਵੇ, ਉਹ ਮੇਰੀ ਪਤਨੀ ਹੀ ਰਹੇਗੀ। ਮੈਂ ਉਸ ਨੂੰ ਕਦੇ ਨਹੀਂ ਛੱਡਾਂਗਾ ਅਤੇ ਅਜਿਹੀ ਕੋਈ ਵੀ ਵਜ੍ਹਾ ਨਹੀਂ ਬਣਨ ਦੇਵਾਂਗਾ। ਆਪਣੇ ਪਤੀ ਦੇ ਮੂੰਹ ਤੋਂ ਅਜਿਹੀ ਗੱਲ ਸੁਣ ਕੇ ਤੁਰੰਤ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ, ਕਿਉਂਕਿ ਜਿਸ ਵਿਅਕਤੀ ਨੂੰ ਮੈਂ ਉਸ ਦੀ ਸਰੀਰਕ ਬਣਾਵਟ ਤੋਂ ਪਰਖਦੀ ਰਹੀ, ਉਸ ਦਾ ਮਨ ਬਹੁਤ ਸਾਫ਼ ਸੀ। ਜਦੋਂ ਮੁਕੇਸ਼ ਮੇਰੇ ਕਮਰੇ ਵਿੱਚ ਗਿਆ ਤਾਂ ਮੈਂ ਸਹੁਰੇ ਨੂੰ ਬੋਲੀ, ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਮੇਰੀ ਜ਼ਿੰਦਗੀ ਕਿਉਂ ਬਰਬਾਦ ਕਰਨਾ ਚਾਹੁੰਦੇ ਹੋ, ਪਰ ਮੁਕੇਸ਼ ਵਰਗੇ ਮੁੰਡੇ ਅੱਗੇ ਤੁਹਾਡੇ ਕੋਈ ਪੈਂਤਰੇ ਕੰਮ ਨਹੀਂ ਆਉਣਗੇ। ਉਹ ਇੱਕ ਸਾਫ਼ ਮਨ ਵਾਲੇ ਆਦਮੀ ਹਨ ਅਤੇ ਹੁਣ ਉਹ ਮੈਨੂੰ ਸੱਚਮੁੱਚ ਪਸੰਦ ਹਨ। ਫਿਰ ਮੇਰੇ ਸਹੁਰੇ ਨੇ ਕਿਹਾ ਕਿ ਮੈਂ ਤੈਨੂੰ ਇਹ ਦਿਖਾਉਣਾ ਚਾਹੁੰਦਾ ਸੀ ਕਿ ਤੂੰ ਮੁਕੇਸ਼ ਨੂੰ ਉਸਦੇ ਸਰੀਰ ਦੇ ਕਾਰਨ ਕਿੰਨੀ ਨਫ਼ਰਤ ਕਰਦੀ ਸੀ। ਮੈਂ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖ ਰਿਹਾ ਸੀ। ਤੈਨੂੰ ਆਪਣੇ ਦੁਬਲੇ ਪਤਲੇ ਸਰੀਰ ਤੇ ਬਹੁਤ ਮਾਣ ਸੀ ਨਾ। ਮੈਂ ਇਸ ਨੂੰ ਦੂਰ ਕਰਨ ਦੇ ਲਈ ਤੈਨੂੰ ਖਿਲਾ ਪਿਲਾ ਕੇ ਤੈਨੂੰ ਮੋਟਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਮੈਂ ਸਫਲ ਵੀ ਹੋ ਗਿਆ। ਹੁਣ ਤੂੰ ਮੋਟੀ ਹੋ ਗਈ ਹੈ, ਫਿਰ ਵੀ ਮੁਕੇਸ਼ ਨੇ ਤੈਨੂੰ ਛੱਡਣ ਦਾ ਫੈਸਲਾ ਨਹੀਂ ਕੀਤਾ। ਫਿਰ ਸਹੁਰਾ ਕਹਿਣ ਲੱਗਿਆ, ਸੁਣ ਨੂੰਹ, ਪਿਆਰ ਸਰੀਰ ਤੇ ਚਿਹਰੇ ਤੇ ਆਧਾਰਿਤ ਨਹੀਂ ਹੈ। ਪਿਆਰ ਕਰਨਾ ਹੈ ਤਾਂ ਪ੍ਰਕਿਰਤੀ ਨਾਲ ਕਰਨਾ ਚਾਹੀਦਾ ਹੈ, ਇਮਾਨਦਾਰੀ ਨਾਲ ਕਰਨਾ ਚਾਹੀਦਾ ਹੈ, ਕਿਉਂਕਿ ਇਹ ਦੋਵੇਂ ਚੀਜ਼ਾਂ ਕਦੇ ਨਹੀਂ ਬਦਲਦੀਆਂ। ਹੁਣ ਸਹੁਰੇ ਨੇ ਮੇਰੀ ਛੋਟੀ ਜਿਹੀ ਸੋਚ ਨੂੰ ਚੰਗੀ ਜਗ੍ਹਾ ਪਹੁੰਚਾ ਦਿੱਤਾ ਸੀ। ਵਿਆਹ ਦੇ ਬਾਅਦ ਤੋਂ ਮੁਕੇਸ਼ ਨੇ ਕਦੇ ਵੀ ਮੇਰੀ ਇੱਛਾ ਦੇ ਵਿਰੁੱਧ ਮੈਨੂੰ ਨਹੀਂ ਛੋਹਿਆ ਸੀ। ਉਹ ਬਹੁਤ ਚੰਗਾ ਮੁੰਡਾ ਸੀ। ਉਸ ਦਿਨ ਦੇ ਬਾਅਦ ਮੇਰੇ ਮਨ ਵਿੱਚ ਉਸ ਦੇ ਲਈ ਬਹੁਤ ਸਨਮਾਨ ਵੱਧ ਗਿਆ ਸੀ।
ਅਗਲੇ 4 ਦਿਨ ਬਾਅਦ ਮੁੰਨੀ ਬਾਈ ਦੀ ਕੁੜੀ ਦਾ ਵਿਆਹ ਹੋ ਗਿਆ। ਮੈਂ ਬਿਨਾਂ ਸ਼ਰਮ ਕੀਤੇ ਆਪਣੇ ਪਤੀ ਦੇ ਨਾਲ ਉੱਥੇ ਚਲੀ ਗਈ ਸੀ। ਉੱਥੇ ਪਹੁੰਚਣ ਦੇ ਮੁੰਨੀ ਬਾਈ ਦਾ ਦਾਮਾਦ ਮੁਕੇਸ਼ ਨੂੰ ਪ੍ਰਣਾਮ ਕਰ ਰਿਹਾ ਸੀ। ਜਦੋਂ ਉਹਨਾਂ ਨੂੰ ਸਾਹਿਬ ਕਹਿ ਕੇ ਸਨਮਾਨ ਦੇ ਰਿਹਾ ਸੀ, ਉਸ ਸਮੇਂ ਮੁੰਨੀ ਬਾਈ ਦੀਆਂ ਅੱਖਾਂ ਫੱਟੀਆਂ ਦੀ ਫੱਟੀਆਂ ਰਹਿ ਗਈਆਂ ਸਨ, ਕਿਉਂਕਿ ਉਹ ਮੇਰੇ ਸਾਹਮਣੇ ਤਾਰੀਫ ਕਰ ਰਹੀ ਸੀ ਕਿ ਉਸ ਦਾ ਦਾਮਾਦ ਬਹੁਤ ਅਮੀਰ ਹੈ। ਪਰ ਹੁਣ ਪਤਾ ਚੱਲਿਆ ਕਿ ਉਹਨਾਂ ਦਾ ਦਾਮਾਦ ਮੇਰੇ ਹੀ ਪਤੀ ਦੀ ਕੰਪਨੀ ਵਿੱਚ ਉਹਨਾਂ ਦਾ ਹੀ ਕਰਮਚਾਰੀ ਸੀ। ਮੇਰੇ ਪਤੀ ਦਾ ਸਨਮਾਨ ਤੇ ਇੱਜ਼ਤ ਦੇਖੀ ਮੁੰਨੀ ਬਾਈ ਦਾ ਅਭਿਮਾਨ ਇੱਕ ਪਲ ਵਿੱਚ ਚੂਰ-ਚੂਰ ਹੋ ਗਿਆ ਸੀ। ਫਿਰ ਮੈਂ ਮੁਕੇਸ਼ ਨੂੰ ਕਿਹਾ, ਤੁਹਾਡੇ ਕੋਲ ਇੰਨਾ ਪੈਸਾ ਹੈ ਤਾਂ ਸਰਜਰੀ ਕਰਾ ਕੇ ਵੀ ਪਤਲੇ ਹੋ ਸਕਦੇ ਸੀ, ਪਰ ਫਿਰ ਵੀ ਤੁਸੀਂ ਅਜਿਹਾ ਕਿਉਂ ਨਹੀਂ ਕੀਤਾ? ਫਿਰ ਉਸਨੇ ਕਿਹਾ, ਮਨੀਸ਼ਾ, ਮੈਨੂੰ ਅਜਿਹੀ ਕੁੜੀ ਚਾਹੀਦੀ ਸੀ ਜੋ ਮੈਨੂੰ ਉਸੇ ਤਰ੍ਹਾਂ ਹੀ ਸਵੀਕਾਰ ਕਰੇ ਜਿਹੋ ਜਿਹਾ ਮੈਂ ਹਾਂ। ਨਾਲ ਹੀ ਮੇਰੀ ਦੌਲਤ ਦੀ ਵਜ੍ਹਾ ਨਾਲ ਕਈ ਖੂਬਸੂਰਤ ਕੁੜੀਆਂ ਮੇਰੇ ਨਾਲ ਵਿਆਹ ਕਰਨ ਨੂੰ ਤਿਆਰ ਸਨ, ਪਰ ਮੈਂ ਇੱਕ ਅਨਾਥ ਕੁੜੀ ਨਾਲ ਵਿਆਹ ਕਰਨਾ ਚਾਹੁੰਦਾ ਸੀ। ਤੇਰੇ ਵਿੱਚ ਮੈਨੂੰ ਮੇਰੇ ਵਰਗੀ ਸਾਦਗੀ ਦਿਖੀ, ਇਸ ਲਈ ਮੈਂ ਤੈਨੂੰ ਆਪਣਾ ਜੀਵਨ ਸਾਥੀ ਚੁਣਿਆ। ਅਤੇ ਹਾਂ, ਜਿਵੇਂ ਕਿ ਤੂੰ ਸਮਝਦੀ ਹੈ ਕਿ ਮੈਂ 30 ਸਾਲ ਦਾ ਹਾਂ, ਅਜਿਹਾ ਨਹੀਂ ਹੈ, ਬਲਕਿ ਮੈਂ ਹੁਣੇ 24 ਸਾਲ ਦਾ ਹਾਂ। ਮੇਰਾ ਵੱਧਦਾ ਸਰੀਰ ਮੈਨੂੰ ਬੁੱਢਾ ਦਿਖਾਉਂਦਾ ਹੈ, ਬਸ ਹੋਰ ਕੁਝ ਨਹੀਂ। ਫਿਰ ਮੇਰੇ ਪਤੀ ਕਹਿਣ ਲੱਗੇ ਕਿ ਜੇਕਰ ਤੂੰ ਮੈਨੂੰ ਪਤਲਾ ਦੇਖਣਾ ਚਾਹੁੰਦੀ ਹੈ ਤਾਂ ਹੁਣ ਮੈਂ ਐਕਸਰਸਾਈਜ਼ ਤੇ ਯੋਗਾ ਕਰਨ ਦੇ ਲਈ ਤਿਆਰ ਹਾਂ। ਜਿਵੇਂ ਕਿ ਮੇਰੀ ਪਤਨੀ ਚਾਹੁੰਦੀ ਹੈ ਤਾਂ ਮੈਂ ਉਸ ਦੇ ਲਈ ਪਤਲਾ ਹੋਣ ਦੇ ਲਈ ਵੀ ਤਿਆਰ ਹਾਂ। ਠੀਕ ਹੈ ਮਨੀਸ਼ਾ, ਅਸੀਂ ਦੋਵੇਂ ਅੱਜ ਤੋਂ ਹੀ ਡਾਈਟਿੰਗ ਸ਼ੁਰੂ ਕਰ ਦਿੰਦੇ ਹਾਂ। ਉਸ ਸਮੇਂ ਮੈਂ ਆਪਣੇ ਪਤੀ ਦੇ ਹੱਥ ਤੋਂ ਗੁਲਾਬ ਦਾ ਜਾਮ ਲੈ ਕੇ ਇੱਕ ਪਾਸੇ ਰੱਖ ਦਿੱਤਾ ਅਤੇ ਉੱਥੇ ਭਰੀ ਸਭਾ ਵਿੱਚ ਕਿਸ ਕਰਨ ਲੱਗੀ। ਫਿਰ ਅਸੀਂ ਦੋਵੇਂ ਗਲ ਲੱਗ ਕੇ ਹੱਸਣ ਲੱਗੇ। ਸਿੱਖਿਆ: ਕਿਸੇ ਨੂੰ ਉਸ ਦੀ ਸ਼ਕਲ ਤੋਂ ਪਰਖਣ ਦੀ ਗਲਤੀ ਕਦੇ ਨਹੀਂ ਕਰਨੀ ਚਾਹੀਦੀ, ਕਿਉਂਕਿ ਦੁਨੀਆ ਧੋਖਾ ਖਾ ਜਾਂਦੀ ਹੈ, ਕਿਉਂਕਿ ਜੋ ਜਿਸ ਤਰ੍ਹਾਂ ਦਿਖਦਾ ਹੈ ਉਹ ਉਸ ਤਰ੍ਹਾਂ ਹੁੰਦਾ ਨਹੀਂ ਹੈ। ਤਾਂ ਦੋਸਤੋ, ਇਸ ਬਾਰੇ ਤੁਹਾਡੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸਣਾ।